ਦਾ ਚਾਰ ਸਾਹਿਬਜ਼ਾਦੇ ਮੂਵੀ ਬਣੀ ਸੀ, ਮੇਰੇ ਬੱਚੇ ਅੱਜ ਤੱਕ ਉਹ ਮੂਵੀ ਦੇਖਦੇ ਆ। ਉਹਦੇ ਕਰਕੇ ਇਹਨਾਂ ਨੂੰ ਸਰਹੰਦ, ਫਤਿਹਗੜ੍ਹ ਸਾਹਿਬ ਸਾਰਿਆਂ ਦਾ ਪਤਾ ਚੱਲਿਆ ਆ।
ये बेटर वे होता है आज की जनरेशन को हिस्ट्री दिखाने के लिए और बच्चे एनिमेटेड काइंड ऑफ मूवी से ज़रूर देखते हैं।
ਅੱਜ ਆਪਾਂ ਇੰਨੇ ਮਾਡਰਨ ਹੋ ਗਏ ਆ, ਆਪਾਂ ਨੂੰ ਇਹ ਚੀਜ਼ਾਂ ਹੁਣ ਇਸ ਚੀਜ਼ ਵੱਲ ਆਪਾਂ ਧਰਮ ਵੱਲ ਧਿਆਨ ਨਹੀਂ ਦਿੰਦੇ।
ਤੇ ਮੈਂ ਚਾਹੂੰਗਾ ਇਹਨਾਂ ਨੂੰ ਵੀ ਦਿਖਾਵਾਂ ਤੇ ਆਪਣੇ ਇਤਿਹਾਸ ਤੇ ਕਲਚਰ ਨਾਲ ਜੋੜਾਂ ਥੋੜ੍ਹਾ ਬਹੁਤਾ। ਤੇ ਪਹਿਲਾਂ ਆਪਾਂ ਦੇਖੀਆਂ ਕਾਫੀ ਫਿਲਮਾਂ ਤੇ we gonna go and watch this one too, right?
ਹਾਂ, ਬਿਲਕੁਲ ਬਿਲਕੁਲ, ਹਾਂਜੀ।
ਹਾਂਜੀ।
ਮੂਵੀ ਦੇਖਣ ਨਾਲ ਬੱਚਿਆਂ ਨੂੰ ਵੀ ਸਿੱਖ ਇਤਿਹਾਸ ਬਾਰੇ ਪਤਾ ਲੱਗਦਾ।
Hind di chadar ਜ਼ਰੂਰ ਦੇਖਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਨੀਸ਼ਾ ਰੋਜ਼ਾਨਾ ਸਪੋਕਸਮੈਨ ਤੇ ਸਵਾਗਤ ਕਰਦੀ ਹਾਂ। ਸਿੱਖ ਇਤਿਹਾਸ ਦੇ ਉੱਤੇ ਬਣੀ ਫਿਲਮ hind di chadar 21 ਨਵੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਤੇ ਮੈਂ ਸਾਰੀ ਦੁਨੀਆ ਨੂੰ ਇਹੀ ਕਵਾਂਗੀ ਕਿ ਇਹ ਸਿਰਫ ਸਿੱਖ ਇਤਿਹਾਸ ਦੀ ਫਿਲਮ ਨਹੀਂ ਹੈ, ਕਿਉਂਕਿ ਸਾਡੇ ਗੁਰੂਆਂ ਨੇ ਸਿਰਫ ਸਿੱਖਾਂ ਨੂੰ ਉਦੇਸ਼ ਨਹੀਂ ਦਿੱਤਾ ਸੀਗਾ, ਇਹ ਸਾਰੀ ਦੁਨੀਆ ਦੇ ਲਈ ਉਦੇਸ਼ ਸੀਗਾ ਕਿ ਵੰਡ ਛਕੋ, ਕਿਰਤ ਕਰੋ ਤੇ ਨਾਮ ਜਪੋ, ਰਾਈਟ? ਸੋ ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਆਪਣੇ ਇਤਿਹਾਸ ਨਾਲ ਜੁੜੀ ਇਸ ਫਿਲਮ ਨੂੰ ਦੇਖਣ ਸਿਨੇਮਾ ਘਰਾਂ ਦੇ ਵਿੱਚ ਜ਼ਰੂਰ ਜਾਓਗੇ। ਬਾਏ ਦਾ ਵੇ, ਇਸ ਫਿਲਮ ਦਾ ਟੀਜ਼ਰ ਰਿਲੀਜ਼ ਹੋ ਚੁੱਕਿਆ ਹੈ, ਲੋਕਾਂ ਤੋਂ ਜਾਣਦੇ ਹਾਂ ਕਿ ਉਹਨਾਂ ਨੂੰ ਟੀਜ਼ਰ ਕਿਵੇਂ ਦਾ ਲੱਗਾ। ਸੋ ਮੈਮ, ਤੁਸੀਂ ਟੀਜ਼ਰ ਦੇਖਿਆ hind di chadar ਦਾ, ਤੁਹਾਨੂੰ ਕਿਵੇਂ ਦਾ ਲੱਗਿਆ?
बहुत अच्छा, मैंने ये मूवी ज़रूर देखनी है। मैंने जब से इसका ट्रेलर देखा है, I am waiting.
ਜੀ, ਟੀਜ਼ਰ ਆਇਆ ਬਿਲਕੁਲ। ਅੱਛਾ, ਜਦੋਂ ਪਹਿਲਾਂ ਆਈ ਸੀ ਚਾਰ ਸਾਹਿਬਜ਼ਾਦੇ, ਉਹ ਦੇਖੀ ਸੀ ਤੁਸੀਂ?
हाँ, मैं बहुत बार।
ਅੱਛਾ ਮੈਮ, ਜਦੋਂ ਮਤਲਬ ਕਿ ਸਾਡੇ ਇਤਿਹਾਸ ਤੇ ਲਾਈਕ ਚੀਜ਼ਾਂ ਬਣਦੀਆਂ ਹਨਾ, ਲਾਈਕ ਚਾਹੇ ਵੈਬ ਸੀਰੀਜ਼ ਹੋਣ, ਚਾਹੇ ਮੂਵੀਜ਼ ਹੋਣ, ਹੈ ਨਾ, ਸਾਡੇ ਬੱਚਿਆਂ ਨੂੰ ਉਹਨਾਂ ਬਾਰੇ ਪਤਾ ਲੱਗਦਾ, ਸਪੈਸ਼ਲੀ ਜਿਹੜੇ ਬੁੱਕਸ ਨਹੀਂ ਪੜ੍ਹਦੇ ਆ, ਜਿਨ੍ਹਾਂ ਨੂੰ ਨਹੀਂ ਪਤਾ। ਸੋ ਇਦਾਂ ਦੇ ਇਨੀਸ਼ੀਏਟ ਹੁੰਦੇ ਆ, ਚੰਗਾ ਲੱਗਦਾ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
बहुत बहुत अच्छा, क्योंकि ये बेटर वे होता है आज की जनरेशन को हिस्ट्री दिखाने के लिए और बच्चे एनिमेटेड काइंड ऑफ मूवी से ज़रूर देखते हैं।
ਓਕੇ ਜੀ, ਓਕੇ, ਠੀਕ ਹੈ, thank you so much ਜੀ। ਸਰ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਸਾਨੂੰ ਤਾਂ ਬਹੁਤ ਵਧੀਆ ਲੱਗਦੀ ਹੈ ਜਦ ਮਤਲਬ ਕਿ ਇੱਦਾਂ ਦੀ ਕੋਈ ਮੂਵੀ ਇਸ ਤਰ੍ਹਾਂ ਦੀ ਆਉਂਦੀ ਹੈ ਕਿ ਜਿਹਦੇ ਨਾਲ ਬੱਚਿਆਂ ਨੂੰ ਵੀ ਕੁਝ ਪਤਾ ਲੱਗਦਾ ਅੱਜ ਦੇ ਜਨਰੇਸ਼ਨ ਨੂੰ, ਤਾਂ ਉਹ ਸਾਨੂੰ ਦੇਖ ਕੇ ਬਹੁਤ ਅੱਛਾ ਲੱਗਦਾ।
ਫੈਮਿਲੀ ਨਾਲ ਜਾਓਗੇ ਦੇਖਣ?
ਬਿਲਕੁਲ ਜਾਵਾਂਗੇ ਜੀ, ਇਸ 'ਚ ਕੋਈ ਕਹਿਣ ਦੀ ਗੱਲ ਹੀ ਨਹੀਂ ਹੈਗੀ।
Thank you ਜੀ, thank you. Sir, ਤੁਸੀਂ ਕੀ ਕਹਿਣਾ ਚਾਹੋਗੇ ਟੀਜ਼ਰ ਬਾਰੇ?
ਬਹੁਤ ਵਧੀਆ ਟੀਜ਼ਰ ਹੈਗਾ ਜੀ ਤੇ ਅਸੀਂ ਚਾਹਾਂਗੇ ਇਹੋ ਜਿਹੀਆਂ ਫਿਲਮਾਂ ਹੋਰ ਵੀ ਬਣਨ ਤਾਂ ਕਿ ਆਪਣੇ ਅੱਜ ਕੱਲ੍ਹ ਦੀ ਜਨਰੇਸ਼ਨ ਜਿਹੜੀ ਕੱਟੀ ਹੋਈ ਆ, ਉਹ ਇਹਦੇ ਨਾਲ ਹੋਰ ਜੁੜੇ। ਤੇ ਮੇਰੀ ਵਾਈਫ ਜਿਹੜੀ ਹੈ, she is white ਹੈ ਨਾ, ਤੇ ਮੈਂ ਚਾਹੂੰਗਾ ਇਹਨਾਂ ਨੂੰ ਵੀ ਦਿਖਾਵਾਂ ਤੇ ਆਪਣੇ ਇਤਿਹਾਸ ਤੇ ਕਲਚਰ ਨਾਲ ਜੋੜਾਂ ਥੋੜ੍ਹਾ ਬਹੁਤਾ। ਤੇ ਪਹਿਲਾਂ ਆਪਾਂ ਦੇਖੀਆਂ ਕਾਫੀ ਫਿਲਮਾਂ ਤੇ we gonna go and watch this one too, right?
ਹਾਂ, ਬਿਲਕੁਲ ਬਿਲਕੁਲ, ਹਾਂਜੀ।
ਹਾਂਜੀ, yeah, ਬਹੁਤ ਵਧੀਆ।
Going to watch?
Absolutely. I watch all kinds of Punjabi movies, and just by watching that trailer, it looked very good.
Thank you so much.
Very nice.
Thank you so much. Sir, ਤੁਸੀਂ ਕੀ ਕਹਿਣਾ ਚਾਹੋਗੇ?
ਇਹ ਬਹੁਤ ਵਧੀਆ ਇੱਕ ਚੀਜ਼ ਹੈ, ਮਤਲਬ ਜਿਹੜੇ ਆਪਣੇ ਛੋਟੇ ਬੱਚਿਆਂ ਦੇ ਉੱਪਰ ਬਹੁਤ ਅੱਛਾ ਇੰਪੈਕਟ ਕਰਦੇ ਇਹ ਮੂਵੀਜ਼ ਨਾ। ਤੇ ਇਹ ਮੇਰੇ ਹਿਸਾਬ ਨਾਲ ਇਹ ਜ਼ਿਆਦਾ ਬਣਨੀਆਂ ਚਾਹੀਦੀਆਂ, ਭਾਵੇਂ ਛੋਟੇ ਛੋਟੇ ਪਾਰਟ 'ਚ ਬਣਨ, ਛੋਟੇ ਛੋਟੇ ਚੈਪਟਰ 'ਚ ਬਣਨ, ਤੇ ਜ਼ਰੂਰ ਬਣਨੀਆਂ ਚਾਹੀਦੀਆਂ ਮੂਵੀਜ਼। ਤੇ ਜਿਹੜੇ ਕਿ ਬੱਚੇ ਉਹਨਾਂ ਤੋਂ ਬੜੀ ਜਲਦੀ ਸਵਿਚ ਹੋ ਕੇ ਉਧਰ ਨੂੰ ਮੋਲਡ ਹੋ ਜਾਂਦੇ, ਤੇ ਉਹ ਅੱਛੀ ਚੀਜ਼ ਹੈ, ਅੱਛੀ ਐਜੂਕੇਸ਼ਨ ਹੈ ਉਹਨਾਂ ਵਾਸਤੇ।
ਜੀ,
not only movies, ਮੇਰੇ ਖਿਆਲ ਵੈਬ ਸੀਰੀਜ਼ ਵਗੈਰਾ ਵੀ ਆਉਣੀਆਂ ਚਾਹੀਦੀਆਂ ਇਹੋ ਜਿਹੀਆਂ ਨਵੀਆਂ।
ਸਮਾਲ ਕੰਟੈਂਟ ਜ਼ਰੂਰੀ ਹੋਣਾ ਇਹਦੇ ਵਿੱਚ ਚਾਹੀਦਾ।
ਜੀ।
ਮਤਲਬ ਕਿ ਸਮਾਲ ਸਮਾਲ ਕੰਟੈਂਟ ਵੀ ਬਹੁਤ ਹੋਣਾ ਚਾਹੀਦਾ ਇਹਦੇ ਵਿੱਚ, ਕਿਉਂਕਿ ਬੱਚੇ ਬਹੁਤ ਇਸ ਚੀਜ਼ ਵੱਲ ਨੂੰ ਸੇਧ ਵੱਲ ਜਾ ਸਕਦੇ ਇਸ ਕਰਕੇ।
ਚਾਰ ਸਾਹਿਬਜ਼ਾਦੇ ਤੁਸੀਂ ਸਾਰੇ ਜਾਣੇ
ਹਾਂਜੀ, ਅਸੀਂ ਵਿਦ ਫੈਮਿਲੀ ਵੇਖੀ ਸੀ, ਮਤਲਬ ਮੂਵੀ, ਤੇ ਜਿੰਨੇ ਵੀ ਇਹ ਜਿਹੜੀ ਐਨੀਮੇਟਿਡ ਮੂਵੀ ਔਰ ਜਿਹੜੀ ਨਾਰਮਲ ਮੂਵੀਜ਼ ਹੁੰਦੀਆਂ, ਉਹ ਵੀ ਵੇਖੀ ਦੀਆਂ, ਇਹੋ ਜਿਹੀ ਕੋਈ ਗੱਲ ਨਹੀਂ। ਤੇ ਪਰ ਜਿਹੜੀ ਇਹ ਟੀਜ਼ਰ ਵੇਖਿਆ ਤੇ ਟੀਜ਼ਰ ਦੇ ਵਿੱਚ ਜਿਹੜਾ ਐਨੀਮੇਸ਼ਨ ਦਾ ਕੰਮ ਅੱਛਾ ਕੀਤਾ ਹੈ।
ਐਕਚੁਅਲੀ ਵਿੱਚ ਜਦੋਂ ਸਾਡੇ ਇਤਿਹਾਸ ਦੀ ਗੱਲ ਆਉਂਦੀ ਹੈ ਨਾ, ਸਾਡੇ ਗੁਰੂਆਂ ਪੀਰਾਂ ਦੀ ਗੱਲ ਆਉਂਦੀ ਆ, ਤੇ ਅਸੀਂ ਭੱਜ ਕੇ ਜਾਂਦੇ ਹਾਂ।
ਨਹੀਂ, ਅਸੀਂ ਤਿਆਰ ਹਾਂ, ਹਰ ਵੇਲੇ ਤਿਆਰ ਹਾਂ ਇਸ ਚੀਜ਼ ਵਾਸਤੇ। ਹਾਂ, ਹਰ ਵੇਲੇ ਤਿਆਰ ਹਾਂ, ਮਤਲਬ ਕਿ ਕਿਉਂਕਿ ਮੇਨਲੀ ਸਾਡਾ ਮੋਟਿਵ ਇਹ ਹੈ ਕਿ ਲੋਕਾਂ ਨੂੰ ਸਿੱਧੇ ਰਾਹ ਤੇ ਲੈ ਕੇ ਜਾਣਾ।
ਜੇ ਅਸੀਂ ਬਾਕੀ ਫਿਲਮਾਂ ਦੇਖਣ ਜਾਂਦੇ ਆ ਤੇ ਇਦਾਂ ਦੀਆਂ ਫਿਲਮਾਂ ਤੋਂ ਬਣਦੀਆਂ ਨੇ, ਸਾਨੂੰ ਹੋਰ ਵੱਧ ਚੜ੍ਹ ਕੇ ਸਪੋਰਟ ਕਰਨਾ ਚਾਹੀਦਾ, right?
ਹਾਂਜੀ।
Thank you, thank you so much, thank you. ਤੁਸੀਂ ਮੂਵੀ ਦੇਖਣ ਜਾਓਗੇ ਜਿਹੜਾ ਤੁਸੀਂ ਟ੍ਰੇਲਰ ਦੇਖ ਰਹੇ ਸੀਗੇ?
हाँ।
ਮੰਮੀ ਨਾਲ ਜਾਓਗੇ, ਪਾਪਾ ਨਾਲ ਜਾਓਗੇ?
दोनों के साथ।
दोनों के साथ जाओगे। आपको टीजर अच्छा लगा? आप देख रहे थे बड़े ध्यान से?
हाँ, अच्छा।
अच्छा लगा? जरूर देखने जाना, ठीक है?
ठीक है।
बोलो, hind di chadar जरूर देख के आयो।
hind di chadar जरूर देख के आओ।
Thank you so much, thank you. ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਮੂਵੀ ਦੇਖੀ ਸੀ ਚਾਰ ਸਾਹਿਬਜ਼ਾਦੇ?
ਹਾਂਜੀ।
ਵਧੀਆ ਲੱਗੀ ਸੀ ਤੁਹਾਨੂੰ?
ਹਾਂਜੀ।
ਸੋ ਉਹਨਾਂ ਦੇ ਮੇਕਰਸ ਨੇ ਜਿਹੜੇ ਉਹ ਮੂਵੀ ਲੈ ਕੇ ਆ ਰਹੇ ਨੇ ਬਹੁਤ ਜਲਦੀ ਸਿਨੇਮਾ ਘਰਾਂ ਦੇ ਵਿੱਚ, ਜਿਵੇਂ ਟੀਜ਼ਰ ਤੁਸੀਂ ਹੁਣੇ ਦੇਖ ਹੀ ਲਿਆ ਆ, ਸੋ ਕੀ ਕਹਿਣਾ ਚਾਹੋਗੇ ਜੀ?
ਠੀਕ ਹੈ, ਬੱਚਿਆਂ ਨੂੰ ਇਹਨਾਂ ਨਾਲ ਇਹ ਮੂਵੀ ਦੇਖਣ ਨਾਲ ਬੱਚਿਆਂ ਨੂੰ ਵੀ ਸਿੱਖ ਇਤਿਹਾਸ ਬਾਰੇ ਪਤਾ ਲੱਗਦਾ ਤੇ ਠੀਕ ਹੈ, ਇਸ ਤਰ੍ਹਾਂ ਦਾ ਇਤਿਹਾਸ ਬਣਨੀਆਂ ਚਾਹੀਦੀਆਂ, ਕਿਉਂਕਿ ਇਹਨਾਂ ਬੱਚਿਆਂ ਨੂੰ ਸਾਡਾ ਪਿਛੋਕੜ ਪਤਾ ਲੱਗੂਗਾ ਤੇ ਉਹ ਸਿੱਖ ਧਰਮ ਨਾਲ ਜੁੜਨਗੇ। ਇਹ ਵਧੀਆ ਚੀਜ਼ ਹੈ, ਬਣਨੀਆਂ ਚਾਹੀਦੀਆਂ ਇਸ ਤਰ੍ਹਾਂ ਦੀਆਂ।
ਤੁਹਾਨੂੰ ਨੀ ਲੱਗਦਾ ਕਿ ਬੱਚੇ ਜਾਂ ਫਿਰ ਕਿਤੇ ਨਾ ਕਿਤੇ ਜਿਹੜੇ ਪੇਰੈਂਟਸ ਵੀ ਨੇ, ਉਹ ਇਤਿਹਾਸ ਦੇ ਨਾਲ ਘੱਟ ਜੁੜ ਰਹੇ ਨੇ, ਉਹ ਧਿਆਨ ਨਹੀਂ ਦੇ ਰਹੇ ਜਾਂ ਇੱਦਾਂ ਦੀਆਂ ਚੀਜ਼ਾਂ ਨਹੀਂ, ਹੋਰ ਮੂਵੀਜ਼ ਨਾ ਬਹੁਤ ਦੇਖਣ ਜਾਂਦੇ ਆ, ਬਟ ਜਦੋਂ ਸਾਡੇ ਇਤਿਹਾਸ ਦੀ ਗੱਲ ਆਉਂਦੀ ਹੈ, ਥੋੜ੍ਹੇ ਜਿਹੇ ਠੰਡੇ ਪੈ ਜਾਂਦੇ ਆ, ਜਾਂਦੇ ਨਹੀਂ ਆ ਸਿਨੇਮਾ ਘਰਾਂ ਦੇ ਵਿੱਚ?
ਐਕਚੁਅਲੀ ਇਹ ਆ ਵੀ ਅੱਜ ਆਪਾਂ ਇੰਨੇ ਮਾਡਰਨ ਹੋ ਗਏ ਆ, ਆਪਾਂ ਨੂੰ ਇਹ ਚੀਜ਼ਾਂ ਹੁਣ ਇਸ ਚੀਜ਼ ਵੱਲ ਆਪਾਂ ਧਰਮ ਵੱਲ ਧਿਆਨ ਨਹੀਂ ਦਿੰਦੇ। ਇਹ 'ਚ ਬੱਚਿਆਂ ਦਾ ਘੱਟ ਕਸੂਰ ਆ, ਪੇਰੈਂਟਸ ਦਾ ਜ਼ਿਆਦਾ। ਆਪਾਂ ਜਦੋਂ ਬੱਚਾ 18-20 ਸਾਲ ਦਾ ਹੋ ਜਾਂਦਾ, ਉਦੋਂ ਬੱਚਾ ਜਦੋਂ ਗਲਤ ਸੰਗਤ 'ਚ ਪੈਣ ਲੱਗਦਾ, ਫਿਰ ਅਸੀਂ ਕਹਿੰਦੇ ਆ ਯਾਰ ਬੱਚਾ ਸਾਡਾ ਗੁਰਦੁਆਰੇ ਨਹੀਂ ਜਾਂਦਾ। ਜਦੋਂ ਤੁਸੀਂ ਉਸ ਬੱਚੇ ਦਾ ਬੀਜ ਹੀ ਨਹੀਂ ਬੀਜਿਆ, ਛੋਟੇ ਹੁੰਦੇ ਤੋਂ ਬੱਚਾ ਜਦੋਂ ਗੁਰਦੁਆਰਾ ਸਾਹਿਬ ਤੁਸੀਂ ਲਾਇਆ ਹੀ ਨਹੀਂ ਉਹਨੂੰ, ਤਾਂ 18-20 ਸਾਲ ਦਾ ਨਹੀਂ ਲੱਗੂਗਾ। ਜੋ ਉਸ ਬੱਚੇ ਨੂੰ ਆਦਤ ਪੈ ਗਈ, ਜਿਸ ਜਿਸ ਸਾਈਡ ਉਹ ਜਾ ਰਿਹਾ, ਬਚਪਨ ਤੋਂ ਤੁਸੀਂ ਉਹਨੂੰ ਲੈ ਕੇ ਜਾ ਰਹੇ ਹੋ, ਪਾਰਟੀਆਂ 'ਚ ਲੈ ਕੇ ਜਾ ਰਹੇ ਹੋ, ਉਹ ਪਾਰਟੀਆਂ 'ਚ ਹੀ ਜਾਊਗਾ, ਉਹ ਧਰਮ ਨਾਲ ਨਹੀਂ ਜੁੜੂਗਾ। ਉਹ ਬੱਚੇ ਨੂੰ ਧਰਮ ਨਾਲ ਜੋੜਨ ਵਾਸਤੇ ਉਹਨੂੰ ਬਚਪਨ ਤੋਂ ਹੀ ਆਪਣੇ ਧਰਮ ਨਾਲ ਜੋੜਨਾ ਪੈਣਾ।
ਗੁਰੂ ਘਰ ਹਨਾ, ਇਹ ਸਿਰਫ ਸਿੱਖ ਇਤਿਹਾਸ ਦੀ ਗੱਲ ਨਹੀਂ ਹੈ, ਐਕਚੁਅਲ ਦੇ ਵਿੱਚ ਗੁਰੂ ਸਾਹਿਬਾਨ ਨੇ ਮੈਨੂੰ ਲੱਗਦਾ ਸਾਰਿਆਂ ਨੂੰ ਇਹੀ ਉਪਦੇਸ਼ ਦਿੱਤਾ ਸੀ ਨਾ, ਵੰਡ ਕੇ ਛਕਣਾ ਆ, ਲਾਈਕ ਇਕੱਠੇ ਰਹਿਣਾ, ਕਿਰਤ ਕਰਨੀ, ਨਾਮ ਜਪਣਾ ਆ। ਸੋ ਇਹਦੇ ਵਿੱਚ ਸਿਰਫ ਹਿੰਦੂ ਧਰਮ ਦੀ ਜਾਂ ਸਿੱਖ ਧਰਮ ਦੀ ਗੱਲ ਨਹੀਂ ਹੈ, ਮੈਨੂੰ ਲੱਗਦਾ ਇਨਸਾਨੀਅਤ ਦੀ ਗੱਲ ਕੀਤੀ ਹੈ, ਕਿਉਂਕਿ ਉਹਨਾਂ ਨੇ ਸਾਰਿਆਂ ਦੀ ਰੱਖਿਆ ਕੀਤੀ ਸੀ, ਹੈ ਨਾ ਜੀ?
ਹਾਂਜੀ, ਬਿਲਕੁਲ।
ਜੀ ਬਿਲਕੁਲ ਜੀ, ਬਿਲਕੁਲ, ਜ਼ਰੂਰ ਦੇਖਣ ਜਾਣੀ ਚਾਹੀਦੀ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੋਗੇ ਜੀ, ਟੀਜ਼ਰ ਕਿਵੇਂ ਦਾ ਲੱਗਿਆ ਤੁਹਾਨੂੰ?
ਬਹੁਤ ਵਧੀਆ ਜੀ। ਜਿਵੇਂ ਪਹਿਲਾਂ ਜਿਹੜੀਆਂ ਮੂਵੀ ਆਈਆਂ ਸੀ, ਬਹੁਤ ਵਧੀਆ ਰਿਸਪੌਂਸ ਮਿਲਿਆ ਸੀ, ਬੱਚਿਆਂ ਨੇ ਮਨ ਲਾ ਕੇ ਦੇਖੀਆਂ ਸੀ। ਉਸੇ ਤਰ੍ਹਾਂ ਮੇਰੇ ਹਿਸਾਬ ਨਾਲ ਆਉਣੀਆਂ ਚਾਹੀਦੀਆਂ ਨੇ ਇਦਾਂ ਦੀ ਮੂਵੀਜ਼।
ਵੀ ਸਾਡੇ ਬੱਚਿਆਂ ਨੂੰ, ਬੱਚੇ ਜੁੜੇ ਰਹਿਣ। ਅੱਜ ਕੱਲ੍ਹ ਬੱਚੇ ਜਿੱਦਾਂ ਕਾਰਟੂਨ ਵਗੈਰਾ ਦੇਖਦੇ ਆ, ਉਹਨਾਂ ਤੋਂ ਹਟ ਕੇ ਕੁਛ ਇੱਦਾਂ ਦਾ ਮਿਲੇ ਤਾਂ ਉਹ ਆਪੇ ਦੇਖਣਗੇ ਤੇ ਉਹਨਾਂ ਨੂੰ ਇਤਿਹਾਸ ਤੋਂ ਜਾਣ।
ਜਾਓਗੇ ਜੀ ਫਿਰ ਫੈਮਿਲੀ ਨਾਲ ਦੇਖਣ?
ਜੀ ਬਿਲਕੁਲ ਪਹੁੰਚਾਂਗੇ ਜੀ।
ਪੱਕੀ ਗੱਲ ਹੈ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ, ਫਿਰ ਇਹਨਾਂ ਨੇ 21 ਨਵੰਬਰ ਨੂੰ ਜਾਣਾ ਹੈ ਫਿਲਮ ਦੇਖਣ। ਡਨ ਜੀ, ਪੱਕੀ ਟਿਕਟ ਹੈ ਜੀ ਇਹਨਾਂ ਦੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਟੀਜ਼ਰ ਦੇਖਿਆ ਮੈਮ, ਕਿਵੇਂ ਦਾ ਲੱਗਿਆ ਜੀ ਤੁਹਾਨੂੰ?
ਵਧੀਆ ਲੱਗਿਆ।
ਵਧੀਆ ਲੱਗਿਆ। ਲੱਗਦਾ ਕਿ ਇਦਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਨੇ?
ਹਾਂਜੀ, ਬਣਨੀਆਂ ਚਾਹੀਦੀਆਂ।
ਚਾਰ ਸਾਹਿਬਜ਼ਾਦੇ ਦੇਖੀ ਸੀ ਜੀ ਤੁਸੀਂ?
ਹਾਂਜੀ।
ਕਿਵੇਂ ਦੀ ਲੱਗੀ ਸੀ ਉਹ ਮੂਵੀ ਤੁਹਾਨੂੰ?
ਬਹੁਤ ਵਧੀਆ ਲੱਗੀ ਸੀ।
ਠੀਕ ਹੈ ਜੀ, ਠੀਕ ਹੈ। ਤੁਸੀਂ ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਜਿੱਦਾਂ ਚਾਰ ਸਾਹਿਬਜ਼ਾਦੇ ਮੂਵੀ ਬਣੀ ਸੀ, ਮੇਰੇ ਬੱਚੇ ਅੱਜ ਤੱਕ ਉਹ ਮੂਵੀ ਦੇਖਦੇ ਆ। ਉਹਦੇ ਕਰਕੇ ਇਹਨਾਂ ਨੂੰ ਸਰਹੰਦ, ਫਤਿਹਗੜ੍ਹ ਸਾਹਿਬ ਸਾਰਿਆਂ ਦਾ ਪਤਾ ਚੱਲਿਆ ਆ।
ਓਕੇ।
ਤੇ ਮੂਵੀਜ਼ ਤਾਂ ਬਣਨੀਆਂ ਚਾਹੀਦੀਆਂ, ਬਟ ਕਿਤੇ ਪਾਸੇ ਨਾ ਆਪਾਂ ਨੂੰ ਗੁਰੂ ਸਾਹਿਬ ਦਾ ਕਿਹਾ ਹੋਇਆ ਕਿ ਰੂਪ ਨਹੀਂ ਦਿਖਾਉਣਾ ਚਾਹੀਦਾ, ਬਟ ਪੋਜ਼ੀਟਿਵ ਚੀਜ਼ ਇਹ ਆ ਵੀ ਇਤਿਹਾਸ ਇੱਦਾਂ ਆਪਾਂ ਨੂੰ ਪਤਾ ਨਹੀਂ ਲੱਗੂਗਾ, ਇਸ ਕਰਕੇ ਇਹ ਇੱਦਾਂ ਦੀ ਮੂਵੀਜ਼ ਬਣਨੀਆਂ ਚਾਹੀਦੀਆਂ। ਹਾਂਜੀ, ਬੱਚੇ ਇੰਟਰਸਟ ਲੈਂਦੇ ਆ ਇਸ ਚੀਜ਼ਾਂ 'ਚ।
ਜਿੱਦਾਂ ਮੈਨੂੰ ਲੱਗਦਾ ਉਹਨਾਂ ਨੂੰ ਸਿਖਾਵਾਂਗੇ, ਜਿਹੜੇ ਰਾਹ ਪਾਵਾਂਗੇ, ਜਿਵੇਂ ਸਰ ਉਹਨਾਂ ਨੇ ਵੀ ਕਿਹਾ ਹੈ ਨਾ, ਉਹੀ ਚੀਜ਼ ਕਰਨਗੇ।
ਹਾਂਜੀ।
ਜਿਵੇਂ ਦਾ ਬੀਜ ਬੋਓਗੇ ਤੁਸੀਂ, ਉਹ ਉਹਦੇ ਅੱਗੇ ਵਧਣਗੇ, ਹੈ ਨਾ?
ਹਾਂਜੀ। ਹਾਂਜੀ ਹਾਂਜੀ।
ਸੋ ਤੁਸੀਂ ਆਪਣੇ ਬੱਚਿਆਂ ਨੂੰ ਅਕਸਰ ਲਾਈਕ ਗੁਰਦੁਆਰਾ ਸਾਹਿਬ ਲੈ ਕੇ ਜਾਂਦੇ ਰਹਿੰਦੇ ਹੋ?
ਹਾਂਜੀ ਹਾਂਜੀ, ਡੇਲੀ ਜਾਂਦੇ ਆ ਸਾਡੇ ਬੱਚੇ ਸਮਾਗਮ ਤੇ, ਅਸੀਂ ਤੁਰੇ ਜਾਂਦੇ ਰਹਿੰਦੇ ਹਾਂ ਤੇ ਅਸੀਂ ਤਾਂ ਇਹਨਾਂ ਨੂੰ ਆਪ ਗੁਰੂ ਨਾਲ ਜੋੜਨਾ ਚਾਹੁੰਦੇ ਹਾਂ। ਅਸੀਂ ਇਹਨਾਂ ਨੂੰ ਖੁਦ ਗੁਰਦੁਆਰਾ ਸਾਹਿਬ ਲੈ ਕੇ ਜਾਂਦੇ ਹਾਂ ਵੀ ਇਤਿਹਾਸ ਦਿਖਾਉਣ ਲਈ, ਤੇ ਜੇ ਮੂਵੀਜ਼ ਦੇ ਥਰੂ ਉਹਨਾਂ ਨੂੰ ਇਤਿਹਾਸ ਪਤਾ ਲੱਗੂਗਾ, ਇਹ ਤਾਂ ਸਭ ਤੋਂ ਬੈਟਰ ਬੈਟਰ ਚੀਜ਼ ਹੈ ਨਾ।
ਸੋ ਜੀ, hind di chadar ਜ਼ਰੂਰ ਦੇਖਣ ਜਾਓਗੇ ਫਿਰ?
ਹਾਂਜੀ ਹਾਂਜੀ, ਜ਼ਰੂਰ। ਅਸੀਂ ਹਮੇਸ਼ਾ ਜਾਂਦੇ ਹਾਂ, ਕੋਈ ਵੀ ਧਾਰਮਿਕ ਮੂਵੀ ਆਉਂਦੀ ਅਸੀਂ ਕਦੇ ਨਹੀਂ ਛੱਡਦੇ। ਹੋਰ ਮੂਵੀਜ਼ ਅਸੀਂ ਸਕਿਪ ਕਰਦੇ ਹਾਂ, ਬਟ ਇਹ ਮੂਵੀਜ਼ ਅਸੀਂ ਬੱਚਿਆਂ ਨੂੰ ਜ਼ਰੂਰ ਦਿਖਾਉਂਦੇ ਹਾਂ ਔਰ ਅਸੀਂ ਡੈਫੀਨੇਟਲੀ ਜਾਵਾਂਗੇ।
Thank you ਜੀ, thank you so much. ਸਤਿ ਸ਼੍ਰੀ ਅਕਾਲ ਜੀ। ਮੈਮ, ਤੁਹਾਨੂੰ ਕਿਵੇਂ ਦਾ ਲੱਗਿਆ ਜੀ ਟੀਜ਼ਰ?
ਹਾਂਜੀ, ਬਹੁਤ ਵਧੀਆ ਲੱਗਾ। ਇਹ ਇੱਕ ਮਤਲਬ ਬੱਚਿਆਂ ਨੂੰ ਸਿੱਖਿਆ ਦੇਣ ਵਾਲੀ, ਇਨਫੈਕਟ ਵੀ ਵੱਡਿਆਂ ਨੂੰ ਵੀ ਸਿੱਖਿਆ ਮਿਲਦੀ ਹੈ ਇਤਿਹਾਸ ਨਾਲ ਜੁੜਨ ਦੀ।
ਜਾਓਗੇ ਪੂਰੀ ਫੈਮਿਲੀ ਨਾਲ ਦੇਖਣ?
ਹਾਂਜੀ ਹਾਂਜੀ।
Thank you ਜੀ, thank you so. ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
hind di chadar ਦਾ ਟੀਜ਼ਰ ਰਿਲੀਜ਼ ਹੋ ਚੁੱਕਿਆ ਹੈ, ਜਲਦੀ ਸਿਨੇਮਾ ਘਰਾਂ ਦੇ ਵਿੱਚ ਫਿਲਮ ਆ ਰਹੀ ਆ। ਦੇਖ ਲਿਆ ਜੀ ਤੁਸੀਂ?
ਹਾਂਜੀ, ਟੀਜ਼ਰ ਦੇਖ ਲਿਆ।
ਕਿਵੇਂ ਦਾ ਲੱਗਾ ਜੀ?
ਟੀਜ਼ਰ ਬਹੁਤ ਵਧੀਆ ਲੱਗਾ ਜੀ।
ਜੀ
ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਹੋਰ ਵੀ ਇਸ ਦੀਆਂ ਐਨੀਮੇਟਿਡ ਮੂਵੀਜ਼ ਆਉਣ, ਤਾਂ ਕਿ ਪੰਜਾਬ ਦੀ ਜੋ ਨਿਊ ਜਨਰੇਸ਼ਨ ਹੈ, ਜਿੱਦਾਂ ਉਹਨਾਂ ਨੂੰ ਅਸੀਂ ਦੇਖਿਆ ਹੀ ਹੋਣਾ ਕਿ ਸਾਡੇ ਵੀ ਨਿੱਕੇ ਵੀਰ ਆ ਜਿਹੜੇ, ਉਹ ਕਾਰਟੂਨਸ ਤੋਂ ਇੰਸਪਾਇਰ ਹੋ ਕੇ ਉੱਦਾਂ ਦੇ ਬਣਦੇ ਆ।
ਜੀ, ਹਾਂਜੀ ਹਾਂਜੀ,
ਤਾਂ ਕਰਕੇ ਮੈਂ ਚਾਹੁੰਦਾ ਕਿ ਹੋਰ ਵੀ ਇੱਦਾਂ ਦੀਆਂ ਮੂਵੀਜ਼ ਆਉਣ, ਤਾਂ ਕਿ ਪੰਜਾਬ ਦੀ ਜਿਹੜੀ ਨਿੱਕੀ ਜਨਰੇਸ਼ਨ ਆ, ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੂੰ ਪਤਾ ਲੱਗੇ ਕਿ ਸਾਡਾ ਇਤਿਹਾਸ ਕਿਹਦਾ।
ਇਤਿਹਾਸ ਬਾਰੇ ਪਤਾ ਲੱਗੇ। ਚਾਰ ਸਾਹਿਬਜ਼ਾਦੇ ਦੇਖੀ ਸੀ ਜੀ ਤੁਸੀਂ?
ਹਾਂਜੀ ਹਾਂਜੀ, ਦੇਖੀ ਜੀ।
ਵਧੀਆ ਲੱਗੀ ਸੀ?
ਹਾਂਜੀ, ਬਹੁਤ ਵਧੀਆ।
ਉਹਨਾਂ ਮੇਕਰਸ ਨੇ ਬਣਾਈ ਹੈ ਇਹ ਮੂਵੀ।
ਅੱਛਾ ਅੱਛਾ, ਕੋਈ ਨਹੀਂ, ਹੋਰ ਬਣਾ, ਹਾਂਜੀ, ਕੋਈ ਨਹੀਂ, ਜ਼ਰੂਰ।
ਜੀ ਜੀ, ਜ਼ਰੂਰ ਜਾਇਓ ਜੀ ਦੇਖਣ। Thank you ਜੀ, thank you. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਦੇਖਿਆ ਜੀ ਤੁਸੀਂ ਟੀਜ਼ਰ, ਕਿਵੇਂ ਦਾ ਲੱਗਾ?
ਹਾਂਜੀ ਮੈਮ। ਮੈਮ, ਬੜਾ ਵਧੀਆ ਲੱਗਿਆ ਸਾਨੂੰ।
ਜੀ
ਹਾਂਜੀ, ਹੁਣ ਗੱਲ ਦੱਸਾਂ ਕੀ ਹੁੰਦੀ ਆ ਕਿ ਹੁਣ ਜਿਵੇਂ ਨੈਕਸਟ ਜਨਰੇਸ਼ਨ ਆਉਂਦੀ ਪਈ ਆ, ਉਹਨਾਂ ਨੂੰ ਸਾਡੇ ਪੁਰਖਾਂ ਬਾਰੇ ਕੁਝ ਪਤਾ ਹੀ ਨਹੀਂ ਹੈਗਾ।
ਜੀ, ਹਾਂਜੀ, ਹਾਂ
ਮੇਨ ਗੱਲ ਹੀ ਇਹ ਹੈ ਕਿ ਉਹ ਅਵੇਅਰ ਨਹੀਂ ਹੈਗੇ ਕਿ ਸਾਡੇ ਗੁਰੂਆਂ ਨੇ ਕੀ ਕੁਰਬਾਨੀਆਂ ਦਿੱਤੀਆਂ ਹੈ ਇਹ ਸਿੱਖੀ ਜਿਹੜਾ ਸਾਡਾ ਧਰਮ ਆ ਇਹਨੂੰ ਸਿਚੁਏਟ ਕਰਨ ਵਾਸਤੇ।
ਜੀ
ਇਹਦੇ ਕਰਕੇ ਇਵੇਂ ਦੀ ਜਿਹੜੀ ਮੂਵੀਜ਼ ਆ, ਇਹ ਹੋਰ ਜ਼ਿਆਦਾ ਬਣਨੀਆਂ ਚਾਹੀਦੀਆਂ ਆ। ਜਿਵੇਂ ਮੇਰੇ ਫਰੈਂਡ ਨੇ ਬੋਲਿਆ ਕਿ ਅੱਜ ਕੱਲ੍ਹ ਜਿਹੜੀ ਸਾਡੇ ਤੋਂ ਵੀ ਅਗਲੀ ਜਨਰੇਸ਼ਨ ਆਉਂਦੀ ਪਈ ਆ, ਸਾਡੇ ਬ੍ਰਦਰ ਸਿਸਟਰ ਆ, ਇਹ ਐਨੀਮੇਟਡ ਸ਼ੋਜ਼ ਹੀ ਵੇਖਦੇ ਆ। ਹੁਣ ਆਪਾਂ ਇਵੇਂ ਦੇ ਐਨੀਮੇਟਡ ਸ਼ੋਜ਼ ਵਿਖਾ ਕੇ ਹੀ ਉਹਨਾਂ ਨੂੰ ਆਪਾਂ ਆਪਣੇ ਕਲਚਰ ਵੱਲ ਪ੍ਰਭਾਵਿਤ ਕਰ ਸਕਦੇ ਹਾਂ।
ਬਿਲਕੁਲ।
ਹੁਣ ਅਗਰ ਉਹਨਾਂ ਨੂੰ ਪਤਾ ਹੋਊਗਾ, ਫਿਰ ਹੀ ਉਹ ਅੱਗੇ ਆਪਣੇ ਬੱਚਿਆਂ ਨੂੰ ਵੀ ਦੱਸੂਗੇ।
ਅੱਗੇ ਦੱਸਣਗੇ, ਹੈ ਨਾ? ਨਹੀਂ ਤਾਂ ਨਾਰਮਲ ਕਾਰਟੂਨ ਜਿਹੜੇ ਦੇਖਦੇ ਰਹਿੰਦੇ, ਹੈ ਨਾ?
ਇਹਦੇ ਉਹੀ ਮੈਮ, ਉਹੀ ਉਹ ਕਾਰਟੂਨ ਜੋ ਹੈਗੇ ਆ, ਉਹਨਾਂ ਨੂੰ ਦੂਜੇ ਕਲਚਰ ਵੱਲ ਫਿਰ ਪ੍ਰਭਾਵਿਤ ਕਰਦੇ ਆ।
ਜੀ ਜੀ
ਹੁਣ ਇਵੇਂ ਦੀ ਮੂਵੀਜ਼ ਆਊਗੀਆਂ, ਫਿਰ ਉਹਨਾਂ ਨੂੰ ਸਾਡੇ ਕਲਚਰ ਬਾਰੇ ਪਤਾ ਲੱਗੂ, ਫਿਰ ਹੀ ਉਹ ਅੱਗੇ ਆਪਣੇ ਬੱਚਿਆਂ ਨੂੰ ਦੱਸੂਗੇ। ਇਹਦੇ ਕਰਕੇ ਇਵੇਂ ਦੀ ਮੂਵੀਜ਼ ਬੜੀ ਜ਼ਿਆਦਾ ਇੰਪੋਰਟੈਂਟ ਹੁੰਦੀ ਆ ਪੰਜਾਬੀ ਜਾਂ ਫਿਰ ਜਿਹੜੇ ਬਾਕੀ ਕਲਚਰ ਆ, ਉਹਨਾਂ ਨੂੰ ਪ੍ਰਭਾਵਿਤ ਕਰਨ ਵਾਸਤੇ।
ਦੇਖਣ ਜਾਓਗੇ ਪੱਕਾ ਜੀ?
ਹਾਂਜੀ, ਸ਼ੋਰ ਮੈਮ।
ਫੈਮਿਲੀ ਦੇ ਨਾਲ?
ਹਾਂਜੀ।
ਯਾਰਾਂ ਦੋਸਤਾਂ ਨੂੰ ਵੀ ਲੈ ਕੇ ਜਾਓਗੇ?
ਹਾਂਜੀ।
ਠੀਕ ਹੈ ਜੀ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਵੀਰੇ, ਦੇਖਿਆ ਜੀ ਤੁਸੀਂ ਟੀਜ਼ਰ?
ਹਾਂਜੀ ਮੈਮ, ਬਹੁਤ ਵਧੀਆ ਲੱਗਿਆ ਜੀ।
ਕਿਵੇਂ ਦਾ ਲੱਗਿਆ? ਵਧੀਆ ਲੱਗਾ ਜੀ?
ਹਾਂਜੀ।
ਕੀ ਕਹਿਣਾ ਚਾਹੋਗੇ, ਇਦਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ?
ਹਾਂਜੀ ਮੈਮ, ਜ਼ਰੂਰ ਬਣਨੀਆਂ ਚਾਹੀਦੀਆਂ ਕਿਉਂਕਿ ਇਹ ਆਪਣੇ ਸਿੱਖੀਜ਼ਮ ਨੂੰ ਪ੍ਰਮੋਟ ਕਰਦੀਆਂ, ਅੱਗੇ ਆਪਣੇ ਇਤਿਹਾਸ ਨੂੰ ਦੱਸਦੀਆਂ ਜੀ।
ਜੀ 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 ਅੱਛਾ, ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਬੱਚੇ ਆ ਥੋੜਾ ਜਿਹਾ ਸਿੱਖ ਇਤਿਹਾਸ ਦੇ ਵੱਲ, ਹਨਾ, ਘੱਟ, ਮਤਲਬ ਇਤਿਹਾਸ ਜਾਣਨਾ ਹੀ ਨਹੀਂ ਚਾਹੁੰਦੇ ਜਾਂ ਉਹਦੇ ਬਾਰੇ ਗੱਲ ਹੀ ਨਹੀਂ ਕਰਦੇ ਜਾਂ ਕਿਤੇ ਨਾ ਕਿਤੇ ਉਹਨਾਂ ਨੂੰ ਪਤਾ ਹੀ ਨਹੀਂ ਹੈ, ਹੈ ਨਾ?
ਹਾਂਜੀ ਮੈਮ, ਅੱਜ ਕੱਲ੍ਹ ਦੇ ਬੱਚੇ ਜ਼ਿਆਦਾ ਕਾਰਟੂਨ ਵਾਲੀ ਸਾਈਡ ਅਤੇ ਦੂਜੀ ਮੂਵੀਜ਼ ਵਾਲੀ ਸਾਈਡ ਜ਼ਿਆਦਾ ਹੋਏ ਵੇ ਆ। ਉਹਨਾਂ ਨੂੰ ਥੋੜ੍ਹੀ ਐਂਟਰਟੇਨਮੈਂਟ ਚਾਹੀਦੀ ਹੈ ਅਤੇ ਇੱਧਰਲੀ ਸਾਈਡ ਉਹ ਘੱਟ ਧਿਆਨ ਦਿੰਦੇ ਆ।
ਤੇ ਜੇਕਰ ਮੇਕਰਸ ਇਦਾਂ ਦਾ ਕਨਸੈਪਟ ਲੈ ਕੇ ਆਣ, ਸਾਡੇ ਸਿੱਖ ਇਤਿਹਾਸ ਦੀ ਗੱਲ ਕਰਨ, ਤਾਂ ਮੈਨੂੰ ਲੱਗਦਾ ਕਾਬਿਲੇ ਤਾਰੀਫ ਆ, ਰਾਈਟ?
ਹਾਂਜੀ ਹਾਂਜੀ ਮੈਮ।
ਜਾਓਗੇ ਜੀ ਫੈਮਿਲੀ ਨਾਲ ਦੇਖਣ?
ਹਾਂਜੀ ਮੈਮ, ਜ਼ਰੂਰ।
ਪੱਕੀ ਗੱਲ ਹੈ ਜੀ?
ਹਾਂਜੀ ਮੈਮ।
ਡਨ ਜੀ, done, thank you ਜੀ।
Thank you ma'am.
ਕਿਵੇਂ ਦਾ ਲੱਗਿਆ hind di chadar ਦਾ ਟੀਜ਼ਰ?
ਬਹੁਤ ਬਹੁਤ ਵਧੀਆ ਲੱਗਿਆ। ਹੁਣ ਜਿਵੇਂ ਕਿ ਸਾਨੂੰ ਪਤਾ ਹੀ ਹੈ ਸਿੱਖੀ ਇਤਿਹਾਸ ਬਾਰੇ, ਕਈ ਮੇਰੇ ਨਾਲ ਦੇ ਵੀ ਨੇ, ਉਹਨਾਂ ਨੇ ਕਿ ਕੱਲ੍ਹ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਸੀਗਾ, ਕਈਆਂ ਨੇ ਅੱਜ ਲਾਤੀ ਹੈ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ। ਅਤੇ ਕਈਆਂ ਨੂੰ ਐਵੇਂ ਵੀ ਹੈ ਕਿ ਕਈ ਮੂਵੀ ਦੇਖਦੇ ਨਹੀਂ ਹੈਗੇ, ਕਈਆਂ ਨੂੰ ਐਵੇਂ ਹੈ ਕਿ ਉਹਨਾਂ ਨੂੰ ਕੁਛ ਪਤਾ ਹੀ ਨਹੀਂ ਹੈਗਾ। ਕਈ ਬੱਚੇ ਵੀ ਨੇ ਜਿਹੜੇ ਇਕੱਲੇ ਮੋਬਾਇਲ ਦੇ ਵਿੱਚ ਵੜੇ ਰਹਿੰਦੇ ਨੇ, ਉਹ ਕਦੇ ਕਦੇ ਕੁਛ ਚਲਾ ਰਹੇ, ਕਦੇ ਕੁਛ ਚਲਾ ਰਹੇ ਨੇ।
ਫਿਰ ਜਿਹੜਾ ਟੀਜ਼ਰ ਆਇਆ, ਜਿਹੜੀ hind di chadar ਦੀ ਮੈਂ ਗੱਲ ਕਰ ਰਹੀ ਹਾਂ ਅੱਜ, ਹਨਾ, ਸੋ ਇਦਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ?
ਇੱਦਾਂ ਨਹੀਂ ਤਾਂ ਜ਼ਰੂਰ ਬਣਨੀਆਂ ਚਾਹੀਦੀਆਂ ਨੇ, ਬੰਦਿਆਂ ਨੂੰ ਪਤਾ ਵੀ ਲੱਗੇ ਕਿ ਤੁਸੀਂ ਤੁਹਾਡਾ ਇਤਿਹਾਸ ਕੀ ਹੈ, ਤੁਹਾਡਾ ਸਿੱਖੀ ਇਤਿਹਾਸ ਕੀ ਹੈ।
ਜਾਓਗੇ ਮੂਵੀ ਦੇਖਣ?
ਹਾਂਜੀ ਹਾਂ, ਜ਼ਰੂਰ ਜਾਵਾਂਗੇ।
Thank you ਜੀ, thank you so ਵੀਰੇ, hind di chadar ਦਾ ਟੀਜ਼ਰ ਦੇਖਿਆ ਜੀ ਤੁਸੀਂ?
Thank you.
ਹਾਂਜੀ, ਦੇਖਿਆ ਜੀ।
ਕਿਵੇਂ ਦਾ ਲੱਗਿਆ ਜੀ?
hind di chadar ਦਾ ਟੀਜ਼ਰ ਬਹੁਤ ਵਧੀਆ ਲੱਗਿਆ। ਮੇਰੇ ਅਕੋਰਡਿੰਗਲੀ ਜੋ ਅੱਜ ਕੱਲ੍ਹ ਦਾ ਸਿੱਖ ਯੂਥ ਹੈਗਾ ਵਾ, ਇੰਨਾ ਸਿੱਖ ਇਤਿਹਾਸ ਨੂੰ ਸਾਰਾ ਵਿਸਰ ਰਿਹਾ, ਸਾਰਿਆਂ ਨੂੰ ਭੁੱਲ ਰਿਹਾ ਸਾਰਾ ਕੁਛ। ਇੱਦਾਂ ਦੀਆਂ ਫਿਲਮਾਂ ਤਾਂ ਬਣਨੀਆਂ ਚਾਹੀਦੀਆਂ ਤਾਂ ਕਿ ਆਲ ਓਵਰ ਇੰਡੀਆ, ਨਾ ਕਿ ਸਿੱਖ religion, all over the world ਇਹ ਫੈਲਣਾ ਚਾਹੀਦਾ, ਤਾਂ ਕਿ ਸਾਰਿਆਂ ਨੂੰ ਪਤਾ ਚੱਲੇ ਵੀ ਸਿੱਖ ਗੁਰੂਆਂ ਨੇ ਕੀ ਕੀ ਸਾਡੇ ਲਈ ਬਲੀਦਾਨ ਕੀਤਾ ਵਾ, ਕੀ ਕੀ ਸਾਡੇ ਲਈ ਸੈਕਰੀਫਾਈਸ ਕੀਤੇ ਨੇ, ਤਾਂ ਕਿ ਸਾਰਿਆਂ ਤੱਕ ਜੋ ਹਿਊਮੈਨਿਟੀ ਲਈ ਗੱਲ ਪਹੁੰਚਾਉਣੀ ਸੀਗੀ, ਸੋ ਗੁਰੂ ਨਾਨਕ ਦੇਵ ਜੀ ਨੇ, ਗੁਰੂ ਤੇਗ ਬਹਾਦਰ ਜੀ ਨੇ ਜੋ ਸਾਰੇ ਲਈ ਬਲੀਦਾਨ ਕੀਤਾ ਸੀਗਾ ਹਿੰਦੂਆਂ ਲਈ, ਤੇ ਉਹ ਸਾਰੇ ਓਵਰ ਓਵਰ ਵਰਲਡ ਨੂੰ ਪਹੁੰਚਾਉਣੀ ਚਾਹੀਦੀ, ਤਾਂ ਕਿ ਪਤਾ ਚੱਲ ਸਕੇ ਕੀ ਕੀ ਸਾਡੇ ਗੁਰੂਆਂ ਨੇ ਸਿੱਖਾਂ ਲਈ, ਹਿੰਦੂਆਂ ਲਈ ਜਾਂ ਆਲ ਓਵਰ ਹਿਊਮੈਨਿਟੀ ਲਈ ਕੀ ਕੀ ਕੀਤਾ ਵਾ।
ਕੀ ਕੀ ਕੀਤਾ। ਬਿਲਕੁਲ ਸਹੀ ਕਿਹਾ ਵੀਰੇ ਉਹਨਾਂ ਨੇ ਕਿ ਉਹਨਾਂ ਨੇ ਸਿਰਫ ਸਿੱਖਾਂ ਦੀ ਗੱਲ ਨਹੀਂ ਕੀਤੀ ਸੀ, ਉਹਨਾਂ ਨੇ ਹਿਊਮੈਨਿਟੀ ਦੀ ਗੱਲ ਕੀਤੀ ਸੀ। ਉਹਦੇ ਵਿੱਚ ਸਿੱਖ ਵੀ ਆਉਂਦੇ ਆ, ਹਿੰਦੂ ਵੀ ਆਉਂਦੇ ਆ, ਈਸਾਈ ਵੀ ਆਉਂਦੇ ਆ, ਸਾਰੇ ਆਉਂਦੇ ਆ, ਹੈ ਨਾ ਜੀ? ਸੋ ਜੀ ਇਦਾਂ ਦੇ ਕਨਸੈਪਟ ਬਣਨੇ ਚਾਹੀਦੇ ਆ। ਜਿਹੜੇ ਬੱਚੇ ਮੈਨੂੰ ਲੱਗਦਾ ਅੱਜ ਕੱਲ੍ਹ ਜਿਨ੍ਹਾਂ ਨੂੰ ਇਤਿਹਾਸ ਦਾ ਨਹੀਂ ਪਤਾ, ਮੂਵੀਜ਼ ਜਿਹੜੇ ਦੇਖਣਾ ਐਨੀਮੇਟਡ ਪਸੰਦ ਕਰਦੇ ਆ, ਸੋ ਇਸ ਮੂਵੀ ਦੇ ਥਰੂ ਮੈਨੂੰ ਲੱਗਦਾ ਉਹਨਾਂ ਨੂੰ ਬਹੁਤ ਚੀਜ਼ਾਂ ਪਤਾ ਲੱਗਣਗੀਆਂ, ਹੈ ਨਾ ਜੀ?
ਹਾਂਜੀ।
ਤੁਸੀਂ ਜਾਓਗੇ ਫੈਮਿਲੀ ਦੇ ਨਾਲ ਦੇਖਣ?
ਹਾਂਜੀ, ਜ਼ਰੂਰ ਜਾਵਾਂਗੇ ਜੀ। ਹਾਂਜੀ, With family ਜਾਵਾਂਗੇ ਜ਼ਰੂਰ ਜੀ।
With family, right? Thank you ਜੀ, thank you so much, thank you.
Thank you so much.